ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁੱਤ ਤੀਸਰੀ, ਸਾਖੀ ਛੇਵੀਂ, ਬਜਰੂੜ ਦੇ ਰੰਗੜਾਂ ਦੀ ਸੁਧਾਈ। ਸਤਿਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਪੰਜਾਬ ਦਾ ਸਰਕਾਰੀ ਸਿਵਲ ਪ੍ਰਬੰਧ ਠੀਕ ਨਹੀਂ ਸੀ। ਆਉਂਦੇ ਜਾਂਦੇ ਮੁਸਾਫਰਾਂ ਨੂੰ ਜੋ ਤਕੜੇ ਲੁੱਟ ਲੈਂਦੇ ਤਾਂ ਮਾੜਿਆਂ ਲੁਟੇਰਿਆਂ ਦੀ ਕੋਈ ਦਾਦ ਫਰਿਆਦ ਕਿਤੇ ਸੁਣਾਈ ਨਾ ਹੁੰਦੀ। ਡਕੈਤੀਆਂ ਆਮ ਹੁੰਦੀਆਂ ਸਨ। ਉਸ ਵੇਲੇ ਮੁਸਾਫਰ ਟੋਲਿਆਂ ਦੀ ਸੂਰਤ ਵਿੱਚ ਪੰਧ ਲੈਂਦੇ ਸਨ। ਇਕੱਲਾ ਕਾਰਾ ਕਿਤੇ ਨਹੀਂ ਸੀ ਜਾਂਦਾ। ਵਿਸਾਖੀ ਦੇ ਸਮੇਂ ਸਤਾਰਾਂ ਸੌ ਬਵੰਜਾ ਬਿਕਰਮੀ ਵਿੱਚ ਦੜਪ ਦੇਸ਼ ਦੀ ਸੰਗਤ ਸਤਿਗੁਰੂ ਜੀ ਦੇ ਦਰਸ਼ਨਾਂ ਵਾਸਤੇ ਆਈ। ਸਤਿਗੁਰੂ ਜੀ ਦੀ ਭੇਟਾ ਕਰਨ ਵਾਸਤੇ ਸੰਗਤ ਦੇ ਪਾਸ ਬਹੁਤ ਸਾਰਾ ਮਾਲ ਧਨ ਸੀ। ਜਦੋਂ ਸੰਗਤ ਬਜਰੂੜ ਦੇ ਨੇੜੇ ਆਈ ਤਾਂ ਉੱਥੋਂ ਦੇ ਰੰਗੜਾਂ ਨੇ ਸੰਗਤ ਨੂੰ ਲੁੱਟ ਲਿਆ। ਕੁਝ ਕੁ ਸਿੱਖ ਸ਼ਹੀਦ ਵੀ ਹੋ ਗਏ। ਸਾਰਾ ਸਮਾਨ ਲੁੱਟ ਕੇ ਰੰਗੜ ਪਹਿਲਾਂ ਤਾਂ ਢੱਕ ਵਿੱਚ ਜਾ ਵੜੇ ਤੇ ਪਿੱਛੋਂ ਘਰੀਂ ਆ ਗਏ। ਸਿੱਖ ਸੰਗਤ ਨੇ ਸ੍ਰੀ ਅਨੰਦਪੁਰ ਆ ਕੇ ਸਤਿਗੁਰੂ ਜੀ ਨੂੰ ਸਾਰਾ ਹਾਲ ਦੱਸਿਆ। ਦੁਖੀ ਸਿੱਖ ਸੰਗਤ ਦਾ ਹਾਲ ਸੁਣ ਕੇ ਸਤਿਗੁਰੂ ਜੀ ਨੂੰ ਬਹੁਤ ਕ੍ਰੋਧ ਆਇਆ। ਸਾਹਿਬਾਂ ਨੇ ਉਸੇ ਵੇਲੇ ਸੂਰਮੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਬਜਰੂੜ ਉੱਤੇ ਹੱਲਾ ਬੋਲਿਆ ਜਾਵੇ ਤੇ ਉੱਥੋਂ ਦੇ ਰੰਗੜਾਂ ਨੂੰ ਸਿੱਖ ਮੱਤ ਦਿੱਤੀ ਜਾਵੇ। ਉਹਨਾਂ ਦੁਸ਼ਟਾਂ ਨੇ ਸਿੱਖ ਸੰਗਤ ਦਾ ਮਾਲ ਲੁੱਟਿਆ ਹੈ, ਉਹ ਵਾਪਸ ਲੈ ਲਿਆ ਜਾਵੇ। ਸਾਹਿਬਾਂ ਦਾ ਹੁਕਮ ਸੁਣ ਕੇ ਇੱਕ ਸੌ ਸਿੱਖਾਂ ਦਾ ਜਥਾ ਬਜਰੂੜ ਨੂੰ ਸੋਧਣ ਵਾਸਤੇ ਗਿਆ। ਦਸ ਕੁ ਸਿੱਖ ਉਹਨਾਂ ਨਾਲ ਸੰਗਤ ਵਿੱਚੋਂ ਸਨ ਜਿਹੜੀ ਲੁੱਟੀ ਗਈ ਸੀ। ਵਾਹੋ ਦਾਹੀ ਚੱਲਦੇ ਹੋਏ ਸਿੱਖ ਤੌੜੀਆਂ ਵੇਲੇ ਪਿੱਛੋਂ ਪੁੱਜੇ। ਉਹਨਾਂ ਨੇ ਜਾਂਦਿਆਂ ਹੀ ਪਿੰਡ ਉੱਤੇ ਹਮਲਾ ਕਰ ਦਿੱਤਾ। ਰੰਗੜਾਂ ਨੂੰ ਸੁਰਤ ਨਾ ਲੈਣ ਦਿੱਤੀ। ਕਾਹਲੀ ਕਾਹਲੀ ਵਿੱਚ ਥੋੜ੍ਹੇ ਜਿਹੇ ਰੰਗੜ ਹਥਿਆਰ ਲੈ ਕੇ ਸਿੱਖਾਂ ਨਾਲ ਲੜਨ ਆਏ। ਬਾਕੀ ਦੇ ਜੰਗਲ ਵੱਲ ਨੱਠ ਉੱਠੇ, ਕਿਉਂਕਿ ਬਜਰੂੜ ਦੇ ਲਾਗੇ ਬਹੁਤ ਘਣਾ ਜੰਗਲ ਸੀ। ਦੋ ਘੰਟੇ ਤੋਂ ਉੱਪਰ ਲੜਾਈ ਹੁੰਦੀ ਰਹੀ, ਪਰ ਸਿੱਖਾਂ ਨੇ ਨਾਰੀਆਂ ਤੇ ਬੱਚਿਆਂ ਨੂੰ ਕੁਝ ਨਹੀਂ ਆਖਿਆ। ਉਹਨਾਂ ਨੇ ਦਸਾਂ ਬਾਰਾਂ ਰੰਗੜਾਂ ਨੂੰ ਫੜ ਲਿਆ ਤੇ ਉਹਨਾਂ ਕੋਲੋਂ ਪੁੱਛਿਆ ਕਿ ਲੁੱਟ ਦਾ ਸਮਾਨ ਉਹਨਾਂ ਕਿੱਥੇ ਰੱਖਿਆ ਹੈ। ਆਖਿਰ ਸਾਰਾ ਮਾਲ ਵਾਪਸ ਮਿਲ ਗਿਆ। ਜਿਨ੍ਹਾਂ ਰੰਗੜਾਂ ਨੇ ਵਧੀਕੀ ਕੀਤੀ ਸੀ, ਉਹਨਾਂ ਨੂੰ ਸਜ਼ਾ ਦੇ ਹਿੱਤ ਉਹਨਾਂ ਦੇ ਘਰੋਂ ਸੋਨੇ ਚਾਂਦੀ ਦਾ ਮਾਲ ਲੁੱਟ ਲਿਆ। ਰੰਗੜਾਂ ਦੇ ਕੰਨ ਫੜਾ ਕੇ ਉਹਨਾਂ ਨੂੰ ਛੱਡਿਆ ਕਿ ਉਹ ਅੱਗੇ ਨੂੰ ਐਸੀ ਕੋਈ ਵੀ ਹਰਕਤ ਨਹੀਂ ਕਰਨਗੇ। ਰੰਗੜਾਂ ਉੱਤੇ ਫਤਿਹ ਪਾ ਕੇ ਸਿੱਖ ਉਸੇ ਰਾਤ ਨੂੰ ਅਨੰਦਪੁਰ ਮੁੜ ਆਏ। ਇਸ ਘਟਨਾ ਦੀ ਖਬਰ ਜਦੋਂ ਬਾਹਰੇ ਵਿੱਚ ਖਿੱਲਰੀ ਤਾਂ ਲੋਕਾਂ ਨੂੰ ਕੰਨ ਹੋ ਗਏ। ਉਹ ਸਤਿਗੁਰੂ ਜੀ ਦੇ ਸੇਵਕਾਂ ਨੂੰ ਲੁੱਟਣੋਂ ਬਾਜ ਆ ਗਏ। ਹੋਈਆਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।